Salok bhagat kabeer jeeau ke ikOankaar satigur prasaadh Kabir ਮੇਰੀ ਸਿਮਰਨੀ ਰਸਨਾ ਊਪਰ ਰਾਮ। ਆਦਿ ਜੁਗਾਦੀ ਸਗਲ ਭਗਤ ਤਾ ਕੋ ਸੁਖ ਬਿਸਰਾਮ। ਕਬੀਰ ਜੀ ਸਾਨੂੰ ਸਮਝਾਉਂਦੇ ਹਨ ਕਿ ਸਿਮਰਨੀ ਭਾਵ ਕੇ ਮਾਲਾ, ਕਬੀਰ ਮੇਰੀ ਸਿਮਰਨੀ ਰਸਨਾ ਊਪਰ ਰਾਮ, ਮੇਰੇ ਮਨ ਦੀ ਰਸਨਾ ਉੱਤੇ ਜਦੋਂ ਹਰ ਸਮੇਂ ਉਸ ਵਾਹਿਗੁਰੂ ਜੀ ਦੇ ਸ਼ੁਭ ਗੁਣਾਂ ਦੀ ਯਾਦ ਬਣੀ ਰਵੇ, ਭਾਵ ਕਿ ਮੇਰਾ ਮਨ ਜਦੋਂ ਹਰ ਸਮੇਂ ਰੱਬੀ ਗੁਣਾਂ ਨੂੰ ਚੇਤੇ ਕਰਦਾ ਰਵੇ, ਉਸ ਦੇ ਸਿਮਰਨ ਵਿੱਚ ਜੁੜਿਆ ਰਵੇ, ਮੇਰਾ ਮਨ ਜਦੋਂ ਹਰ ਸਮੇਂ ਉਸ ਵਾਹਿਗੁਰੂ ਜੀ ਨੂੰ ਆਪਣੇ ਅੰਗ ਸੰਗ ਸਮਝਦਾ ਰਵੇ, ਚੇਤਾ ਕਰਦਾ ਰਵੇ, ਯਾਦ ਵਿੱਚ ਰੱਖੇ, ਇਹੀ ਮੇਰੇ ਮਨ ਦਾ ਸਿਮਰਨ ਹੈ। ਆਦਿ ਜੁਗਾਦੀ ਸਗਲ ਭਗਤ ਤਾਂ ਕੋ ਸੁਖ ਬਿਸਰਾਮ। ਆਦਿ ਜੁਗਾਦੀ ਤੋਂ ਭਾਵ ਸਦਾ ਲਈ, ਹਰ ਸਮੇਂ, ਸਗਲ ਸਾਰੇ, ਭਗਤ, ਭਗਤ ਤੋਂ ਭਾਵ ਜਦੋਂ ਮੇਰਾ ਮਨ ਸਤਿਗੁਰ ਦੇ ਦੱਸੇ ਮਾਰਗ ਤੇ ਚੱਲ ਕੇ ਸ਼ੁਭ ਗੁਣਾਂ ਦਾ ਧਾਰਨੀ ਬਣ ਜਾਂਦਾ ਹੈ, ਫਿਰ ਮੇਰਾ ਮਨ, ਮੇਰੇ ਗਿਆਨ ਇੰਦਰੇ, ਮੇਰੇ ਕਰਮ ਇੰਦਰੇ, ਮੇਰਾ ਸਾਰਾ ਸਰੀਰ, ਅੱਖ, ਨੱਕ, ਕੰਨ, ਪੈਰ, ਹੱਥ, ਫਿਰ ਹੁਣ ਸਤਿਗੁਰ ਦੇ ਦੱਸੇ ਮਰ- ਮਾਰਗ ਤੇ ਚੱਲ ਕੇ ਭਗਤੀ ਕਰ ਰਹੇ ਹਨ, ਸੁਚੱਜੇ ਬਣ ਗਏ ਹਨ। ਜਿਨ੍ਹਾਂ ਅੱਖਾਂ ਦੇ ਨਾਲ ਪਹਿਲਾਂ ਮੈਂ ਬੁਰਾ ਤੱਕਦਾ ਸਾਂ, ਹੁਣ ਇਹ ਮੇਰੀਆਂ ਅੱਖਾਂ ਹਰੇਕ ਦੇ ਅੰਦਰ ਉਸ ਵਾਹਿਗੁਰੂ ਜੀ ਨੂੰ ਦੇਖਦੀਆਂ ਹੈ। ਜਿਨ੍ਹਾਂ ਕੰਨਾਂ ਦੇ ਨਾਲ ਪਹਿਲਾਂ ਮੈਂ ਨਿੰਦਿਆ ਚੁਗਲੀ ਸੁਣਦਾ ਸਾਂ, ਹੁਣ ਮੈਂ ਹਰ ਜਸ ਸੁਣਦਾ ਹਾਂ। ਜਿਸ ਰਸਨਾ ਦੇ ਨਾਲ ਮੈਂ ਚੁਗਲੀ ਨਿੰਦਿਆ ਕਰਦਾ ਸਾਂ, ਉਹ ਰਸਨਾ ਦੇ ਨਾਲ ਮੈਂ ਹੁਣ ਚੰਗੇ ਬੋਲ ਬੋਲਦਾ ਹਾਂ, ਮਿੱਠੇ ਬੋਲ ਬੋਲਦਾ, ਹਰੇਕ ਦੇ ਨਾਲ ਪਿਆਰ ਵਾਲੇ ਬੋਲ ਬੋਲਦਾ ਹਾਂ। ਭਾਵ ਕਿ ਹੁਣ ਮੇਰਾ ਸਾਰਾ ਸਰੀਰ ਭਗਤ ਬਣ ਗਿਆ ਹੈ। ਤਾਂ ਕੋ ਸੁਖ ਬਿਸਰਾਮ। ਪਹਿਲਾਂ ਮੇਰੇ ਇੰਦਰੇ, ਗਿਆਨ ਇੰਦਰੇ ਮਨ ਪਿੱਛੇ ਲੱਗ ਕੇ ਗਲਤ ਰਸਤੇ ਤੇ ਚੱਲਦੇ ਸਨ। ਮਨ ਮੇਰਾ ਬੁਰੇ ਖਿਆਲ ਪੈਦਾ ਕਰਦਾ ਸੀ, ਜਿਸ ਨਾਲ ਸਾਰੇ ਇੰਦਰੇ, ਗਿਆਨ ਇੰਦਰੇ, ਕਰਮ ਇੰਦਰੇ ਉਸ ਦੇ ਮਗਰ ਤੁਰ ਕੇ ਮੰਦੇ ਬਣ ਗਏ ਸਨ। ਹੁਣ ਜਦੋਂ ਮੈਂ ਜਦੋਂ ਮੇਰੇ ਮਨ ਨੇ ਹਰ ਸਮੇਂ ਉਸ ਵਾਹਿਗੁਰੂ ਜੀ ਨੂੰ ਯਾਦ ਕੀਤਾ, ਉਸ ਦੇ ਸ਼ੁਭ ਗੁਣਾਂ ਨੂੰ ਚੇਤੇ ਕੀਤਾ, ਹੁਣ ਇਹਨਾਂ ਨੂੰ ਸੁੱਖ ਮਿਲ ਗਿਆ ਹੈ, ਇਹ ਵਿਸਰਾਮ ਅਵਸਥਾ ਵਿੱਚ ਆ ਗਏ ਹੈ। ਭਾਵ ਕਿ ਮੇਰਾ ਸਾਰਾ ਸਰੀਰ, ਮੇਰਾ ਮਨ, ਸਾਰਾ ਸਰੀਰ ਮੇਰਾ ਹੁਣ ਵਿਸ਼ਰਾਮ ਕਰ ਰਿਹਾ ਹੈ, ਭਾਵ ਕਿ ਸੁੱਖ ਵਿੱਚ ਹੈ, ਸਥਿਰ ਹੋ ਗਿਆ ਹੈ, ਡੋਲਦਾ ਨਹੀਂ ਹੈ, ਭਟਕਣਾ ਖਤਮ ਹੋ ਗਈ ਹੈ।